ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਆਸ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਦੋਸਤੋ, ਅੱਜ ਅਸੀਂ ਤੁਹਾਡੇ ਨਾਲ ਮਹਾਨ ਅਮਰ ਗਾਇਕ ਜੋੜੀ Amar Singh Chamkila ਅਤੇ ਬੀਬਾ ਅਮਰਜੋਤ ਜੀ ਦਾ ਬਿਲਕੁਲ ਨਵਾਂ ਅਖਾੜਾ ਸਾਂਝਾ ਕਰਨ ਜਾ ਰਹੇ ਹਾਂ। ਦੋਸਤੋ, ਇਹ ਅਖਾੜਾ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਪਿੰਡ ਮਹਿਮੂਦਪੁਰ ਦਾ 1985 ਦਾ ਹੈ ਜੀ। ਦੋਸਤੋ, ਇਸ ਅਖਾੜੇ ਦਾ ਕੁਝ ਕੁ ਹਿੱਸਾ ਤੁਸੀਂ ਪਹਿਲਾਂ YouTube ਤੇ ਹੀ ਵੇਖਿਆ ਹੋਇਆ, ਪਰ ਉਹ ਬਿਲਕੁਲ ਛੋਟਾ ਜਿਹਾ ਹਿੱਸਾ ਸੀ ਇਸ ਅਖਾੜੇ ਦਾ। ਤਾਂ ਹੁਣ ਦੋਸਤੋ, ਅਸੀਂ ਤੁਹਾਡੇ ਨਾਲ ਇਹ ਪੂਰਾ ਅਖਾੜਾ, ਭਾਵ 1.75 ਘੰਟੇ ਦਾ ਅਖਾੜਾ ਤੁਹਾਡੇ ਨਾਲ ਸਾਂਝਾ ਕਰਾਂਗੇ। ਫਰਕ ਇਹਦੇ ਵਿੱਚ ਕੀ ਹੋਊਗਾ? ਇੱਕ ਤਾਂ ਮਤਲਬ ਜਿਹੜਾ ਤੁਸੀਂ ਪਹਿਲਾਂ ਇਹਦਾ ਥੋੜ੍ਹਾ ਜਿਹਾ ਹਿੱਸਾ ਵੇਖਿਆ ਸੀ ਅਖਾੜੇ ਦਾ, ਉਹਦੇ ਵਿੱਚ ਇੰਨੀ ਕਲੈਰਿਟੀ ਨਹੀਂ ਸੀ ਅਖਾੜੇ ਦੇ ਵਿੱਚ, ਸਾਫ਼ ਨਹੀਂ ਸੀ ਅਖਾੜਾ। ਤਾਂ ਹੁਣ ਸਾਡੀ ਜਿਹੜੀ ਮੇਨ ਕੋਸ਼ਿਸ਼ ਸੀ ਉਹ ਇਹੀ ਸੀ ਦੋਸਤੋ ਵੀ ਇਸ ਅਖਾੜੇ ਨੂੰ ਵੱਧ ਤੋਂ ਵੱਧ ਸਾਫ਼ ਕਰਕੇ ਕੱਢਿਆ ਜਾਵੇ। ਇੱਕ ਤਾਂ ਉਹਦੇ ਵਿੱਚ ਮਤਲਬ ਗਾਣੇ ਜਿਹੜੇ ਗੀਤ ਸੀਗੇ ਉਹ ਪੂਰੇ ਨਹੀਂ ਸੀਗੇ, ਭਾਵ ਨਾ ਤਾਂ ਉਹਦੇ ਵਿੱਚ ਸ਼ੁਰੂ ਵਾਲਾ ਹਿੱਸਾ ਸੀ ਔਰ ਨਾ ਉਸ ਅਖਾੜੇ ਵਿੱਚ ਅਖੀਰ ਦਾ ਹਿੱਸਾ ਸੀ। ਬਹੁਤ ਕੁਝ ਨਵਾਂ ਇਸ ਅਖਾੜੇ ਵਿੱਚ ਜਾਣੀ ਮਤਲਬ ਰਹਿ ਗਿਆ ਸੀ, ਜਿਹੜਾ ਅਸੀਂ ਤੁਹਾਡੇ ਨਾਲ ਸਾਂਝਾ ਕਰ ਦਾਂਗੇ ਦੋਸਤੋ। ਤਾਂ ਆਜੋ ਦੋਸਤੋ, ਸ਼ੁਰੂ ਕਰਦੇ ਹਾਂ ਜੀ ਅੱਜ ਦੀ ਵੀਡੀਓ।
ਡਾਕੂ ਬਣਿਆ ਖੜਾ।
ਦੀ ਬਿਹਤਰੀਨ ਜੋੜੀ, ਜਿਸ ਜੋੜੀ ਨੂੰ ਤੁਹਾਡੇ ਪੰਜਾਬੀ ਦਿਲਾਂ ਨੂੰ ਉਹਨਾਂ ਤੇ ਮਾਣ ਹੈ ਕਿ ਤੁਹਾਡੀ ਰਮਜ਼ ਸਮਝ ਕੇ ਉਹ ਗੀਤ ਗਾਉਂਦੇ ਨੇ ਔਰ ਤੁਸੀਂ ਉਹਨਾਂ ਨੂੰ ਸਮਝ ਕੇ ਉਹ ਕਰਦੇ। ਮੈਂ ਬਹੁਤ ਧੰਨਵਾਦੀ ਹਾਂ ਸਰਦਾਰ ਬਹਾਦਰ ਸਾਹਿਬ, ਸਰਪੰਚ ਸਾਹਿਬ ਦਾ, ਸਾਬਕਾ ਸਰਪੰਚ ਸਾਹਿਬ ਜਿਹਨਾਂ ਦੇ ਕਾਕਾ ਜੀ ਸਰਦਾਰ ਸ਼ਮਸ਼ੇਰ ਸਿੰਘ ਦਾ ਮੰਗਣਾ ਹੋਇਆ। ਮੰਗਣਾ ਬੜੀ ਪਿਆਰੀ ਚੀਜ਼ ਹੈ। ਮੰਗਣਾ ਸਮਝ ਲਓ ਤਾਂ ਵਿਆਹ ਹੋ ਗਿਆ, ਹੋ ਜਾਂਦਾ। ਉਸ ਤੋਂ ਬਾਅਦ ਉਹਨਾਂ ਨੇ ਕਲਾਕਾਰਾਂ ਨੂੰ ਮੌਕਾ ਦਿੱਤਾ ਤੁਹਾਡੀ ਸੇਵਾ ਕਰਨ ਲਈ। ਅਸੀਂ ਤੁਹਾਡੇ ਦਰਸ਼ਨ ਕਰਨ ਆਏ ਹਾਂ, ਦਰਸ਼ਨ ਤੁਸੀਂ ਵੀ ਸਾਡੇ ਕਰੀ ਜਾ ਰਹੇ ਹੋ। ਬਹੁਤ ਧੰਨਵਾਦੀ। ਬਾਕੀ ਇੱਕੋ ਬੇਨਤੀ ਆ, ਵੀਰ ਬਣ ਕੇ, ਛੋਟੇ ਵੀਰ ਬਣ ਕੇ, ਵੱਡੇ ਵੀਰ ਬਣ ਕੇ, ਜਿੱਥੇ ਜਗ੍ਹਾ ਮਿਲਦੀ ਬਹਿ ਜਾਓ। ਜਗ੍ਹਾ ਬਹੁਤ ਹੈ, ਜਗ੍ਹਾ ਬਹੁਤ, ਇੱਥੇ ਬਹਿ ਜਾਓ ਭਾਈ, ਦੁਬਾਰਾ ਦੁਬਾਰਾ ਕਹਿਣਾ ਨਾ ਪਵੇ। ਭਾਈ ਜੀ ਬਹਿ ਜਾਓ, ਬੜੇ ਪਿਆਰੇ ਮੁੰਡੇ ਹੋ, ਬਹਿ ਜਾਈਓ ਦਿਓ।
ਤਾਂਘ ਤੇਰੀ ਵਿੱਚ ਨੈਣੋਂ ਨੀਰ ਡੁੱਲਿਆ, ਤਾਂਘ ਤੇਰੀ ਵਿੱਚ ਨੈਣੋਂ ਨੀਰ ਡੁੱਲਿਆ, ਉਹ ਤੇਰੇ ਲਈ ਬਣਾਈ, ਤੇਰੇ ਲਈ ਬਣਾਈ ਹੱਥੀਂ ਖੀਰ ਨਾਨਕਾ, ਛੇਤੀ ਫੇਰਾ ਪਾ ਜਾ ਮੇਰੇ ਵੀਰ ਨਾਨਕਾ, ਛੇਤੀ ਫੇਰਾ ਪਾ ਜਾ ਮੇਰੇ ਵੀਰ ਨਾਨਕਾ। ਉਹ ਭੈਣ ਤੇਰੀ ਤੇਰੀਆਂ ਉਡੀਕਾਂ ਕਰਦੀ, ਭੈਣ ਤੇਰੀ ਤੇਰੀਆਂ ਉਡੀਕਾਂ ਕਰਦੀ, ਭਾਈਆਂ ਬਾਝੋਂ ਭੈਣ ਦਾ ਕੋਈ ਨਾ ਦਰਦੀ, ਭਾਈਆਂ ਬਾਝੋਂ ਭੈਣ ਦਾ ਕੋਈ ਨਾ ਦਰਦੀ। ਤੇ ਮਾਰਨਾ ਜੁਦਾਈ ਵਾਲੇ, ਮਾਰਨਾ ਜੁਦਾਈ ਵਾਲੇ ਤੀਰ ਨਾਨਕਾ, ਛੇਤੀ ਫੇਰਾ ਪਾ ਜਾ ਮੇਰੇ ਵੀਰ ਨਾਨਕਾ, ਛੇਤੀ ਫੇਰਾ ਪਾ ਜਾ ਮੇਰੇ ਵੀਰ ਨਾਨਕਾ।
ਉਹ ਰੂਪ ਇਲਾਹੀ ਤੂੰ ਏ ਰੂਪ ਰੱਬ ਦਾ, ਰੂਪ ਇਲਾਹੀ ਤੂੰ ਏ ਰੂਪ ਰੱਬ ਦਾ, ਤੂੰ ਮੇਰੇ ਵੀਰ ਦਾ ਸਹਾਰਾ ਸਭ ਦਾ, ਤੂੰ ਮੇਰੇ ਵੀਰ ਦਾ ਸਹਾਰਾ ਸਭ ਦਾ। ਤੇ ਹਿੰਦੂ ਮੋਮਨਾਂ ਦੀ, ਹਿੰਦੂ ਮੋਮਨਾਂ ਦੀ ਤਕਦੀਰ ਨਾਨਕਾ, ਛੇਤੀ ਫੇਰਾ ਪਾ ਜਾ ਮੇਰੇ ਵੀਰ ਨਾਨਕਾ, ਛੇਤੀ ਫੇਰਾ ਪਾ ਜਾ ਮੇਰੇ ਵੀਰ ਨਾਨਕਾ। ਉਹ ਪੰਛੀ ਆਜ਼ਾਦ ਤੇਰੇ ਗੀਤ ਗਾ ਰਹੇ, ਪੰਛੀ ਆਜ਼ਾਦ ਤੇਰੇ ਗੀਤ ਗਾ ਰਹੇ, ਪੱਤੇ ਪੱਤੇ ਵਿੱਚੋਂ ਤੇਰਾ ਬੀਜ ਪਾ ਰਹੇ, ਪੱਤੇ ਪੱਤੇ ਵਿੱਚੋਂ ਤੇਰਾ ਬੀਜ ਪਾ ਰਹੇ। ਉਹ ਤੇਰੇ ਹੱਥ ਡੋਰੀਆਂ, ਤੇਰੇ ਹੱਥ ਡੋਰੀਆਂ ਫਕੀਰ ਨਾਨਕਾ, ਛੇਤੀ ਫੇਰਾ ਪਾ ਜਾ ਮੇਰੇ ਵੀਰ ਨਾਨਕਾ, ਛੇਤੀ ਫੇਰਾ ਪਾ ਜਾ ਮੇਰੇ ਵੀਰ ਨਾਨਕਾ। ਭੈਣ ਤੇਰੀ ਹੋਈ ਦਲਗੀਰ ਨਾਨਕਾ, ਭੈਣ ਤੇਰੀ ਹੋਈ ਦਲਗੀਰ ਨਾਨਕਾ, ਛੇਤੀ ਫੇਰਾ ਪਾ ਜਾ ਮੇਰੇ ਵੀਰ ਨਾਨਕਾ, ਛੇਤੀ ਫੇਰਾ ਪਾ ਜਾ ਮੇਰੇ ਵੀਰ ਨਾਨਕਾ।
ਤਾੜੀ ਕਿੱਥੇ ਆ? ਦੋਸਤੋ, ਇਹ ਧਾਰਮਿਕ ਤੁਹਾਡੀ ਸੇਵਾ 'ਚ ਕੁਲਦੀਪ ਸਿੰਘ ਦੀਪਾ ਲੰਮੀ ਵਾਲੇ, ਉਹਨਾਂ ਨੇ ਪੇਸ਼ ਕੀਤਾ ਗਿਆ। ਅੱਜ ਕੱਲ੍ਹ ਦਾ ਹਾਲਾਤ ਇਹ ਹੈ ਕਿ ਤੁਹਾਨੂੰ ਇੱਕ ਦਿਨ ਧਾਰਮਿਕ ਗੀਤ ਪਚ ਜਾਂਦਾ, ਦੋ ਤਿੰਨ ਪਚ ਜਾਂਦੇ, ਉਸ ਤੋਂ ਬਾਅਦ ਤੁਹਾਨੂੰ ਧਾਰਮਿਕ ਗੀਤ ਹਾਜ਼ਮੇ ਨਹੀਂ ਹੁੰਦੇ, ਪਚਦੇ ਨਹੀਂ, ਸਿਹਤਾਂ ਹੀ ਡਾਊਨ ਹੈ। ਸਿਹਤਾਂ ਦੀ ਗੱਲ ਇਹ ਦੇਖ ਲਓ ਵੀ ਸਾਹਮਣੇ ਇੱਕ ਦੋ ਬਜ਼ੁਰਗ ਬੈਠੇ ਆ, ਲਾਲ ਪੈ ਗਏ ਟਮਾਟਰ ਵਾਂਗੂ। ਮੇਰਾ ਦਿਲ ਪਤਾ ਹੀ ਕਰਦਾ ਇਹਨਾਂ ਨੂੰ ਤੜਕੇ 'ਚ ਪਾ ਕੇ ਖਾ ਜਾ। ਇਹਨਾਂ ਦੀਆਂ ਪੁਰਾਣੀਆਂ ਖੁਰਾਕਾਂ ਖਾਧੀਆਂ ਨਹੀਂ, ਥੋੜੇ ਲੇਟ ਜਾਵੇ। ਸਾਡੀ ਵਾਰੀ ਖੁਰਾਕਾਂ ਮੁੱਕ ਗਈਆਂ, ਆਹ ਫਰਾਕਾਂ ਆ ਗਈਆਂ। ਜਿੰਨੀਆਂ ਮਰਜ਼ੀ ਪਾਈ ਚਲੋ, ਜਿੰਨੀਆਂ ਮਰਜ਼ੀ ਲਾਈ ਚਲੋ। ਸੱਤ ਵਾਰ ਆਪਣੀ ਵੀ ਆਈ ਬੈਠੀ ਹੈ, ਗੋਭੀ ਵੀ ਲਾਈ ਪੈ ਨਿੱਕੇ ਨਿੱਕੇ। ਇਹਨਾਂ ਤੋਂ ਆਉਣ ਵਾਲੀ ਫਸਲ, ਆਉਣ ਵਾਲੀ ਨਸਲ, ਆਉਣ ਵਾਲੀ ਪੀੜ੍ਹੀ, ਉਹਨਾਂ ਦਾ ਹਾਲ ਕੀ ਹੋਣਾ? ਹਾਲ ਉਹਨਾਂ ਦਾ ਸੁਆਹ ਹੋਣਾ। ਇੱਧਰੋਂ ਮੇਰੇ ਆ ਕੋਈ ਸਾਰੇ ਉੱਠ ਕੇ ਖੰਨੇ ਆਪਣੇ ਆਪਣੇ ਲੱਭਣ ਤੁਰ ਪੈਣਾ। ਤੁਹਾਡਾ ਕਸੂਰ ਹੈ ਨਾ ਸਾਡਾ ਕਸੂਰ ਹੈ। ਰੱਬ ਤੋਂ ਬਾਅਦ ਬੰਦਾ ਦਵਾਈਆਂ ਨਾਲ ਬਚਦਾ। ਆਪਣੇ ਮੁਲਕ 'ਚ ਦਵਾਈਆਂ ਨਕਲੀ, ਆਂਡੇ ਨਕਲੀ, ਘਿਓ ਨਕਲੀ, ਮਾਂ ਨਕਲੀ, ਪਿਓ ਨਕਲੀ, ਆਪਣੇ ਦੇਸ਼ ਤੋਂ ਡੁਪਲੀਕੇਟ। ਤੁਸੀਂ ਪਿੰਡਾਂ ਦੇ ਰਹਿਣ ਵਾਲੇ, ਤੁਹਾਨੂੰ ਦੇਸੀ ਘਿਓ ਲੱਭ ਜਾਂਦਾ, ਸਾਨੂੰ ਲੱਭਦਾ ਹੀ ਨਹੀਂ ਹੈ। ਜੇ ਲੱਭ ਜਾਏ ਫਿਰ ਸਾਨੂੰ ਬਚਦਾ ਹੀ ਨਹੀਂ ਹੈ, ਜੇ ਬਚ ਜਾਏ ਫਿਰ ਬੰਦਾ ਬਚਦਾ ਹੀ ਨਹੀਂ ਹੈ। ਤਾਂ ਦੇਸੀ ਘਿਓ ਦੇ ਡੱਬੇ ਖੋਲ ਰਹੇ ਆ ਹਜ਼ਾਰਾਂ ਦੇ ਦਿਲਾਂ ਦੀ ਧੜਕਣ, ਜਿਨ੍ਹਾਂ ਨੇ ਥੋੜ੍ਹੇ ਜਿਹੇ ਸਮੇਂ 'ਚ 5 ਰੁਪਏ ਸਾਡੇ ਬਾਈ ਜੀ ਹੋਰੀ ਸਪੈਸ਼ਲ ਨਾਮ ਦਿੱਤਾ ਹੈ। ਮੈਂ ਬਹੁਤ ਧੰਨਵਾਦੀ ਹਾਂ। ਬਾਕੀ
ਸੰਗਦੀ ਰਹੀ ਮੈਂ ਕੋਲੋਂ ਲੰਘਦੀ ਰਹੀ, ਚੋਰੀ ਛਿਪੇ ਚਿੜੀਆਂ ਤੋਂ ਮੰਗਦੀ ਰਹੀ। ਸੰਗਦੀ ਰਹੀ ਮੈਂ ਕੋਲੋਂ ਲੰਘਦੀ ਰਹੀ, ਚੋਰੀ ਛਿਪੇ ਚਿੜੀਆਂ ਤੋਂ ਮੰਗਦੀ ਰਹੀ। ਇੱਕ ਨਾ ਨੀ ਮੰਨੀ ਵੰਗ ਵੀਣੇ ਵਿੱਚ ਫਾਨੀ, ਇੱਕ ਨਾ ਨੀ ਮੰਨੀ ਵੰਗ ਵੀਣੇ ਵਿੱਚ ਫਾਨੀ। ਹੌਲ ਸੀਨੇ ਪੈ ਗਿਆ, ਵੱਟੋ ਹੱਥ ਖਾਣ ਮੁੰਦਰੀ ਲੁਹਾ ਕੇ ਲੈ ਗਿਆ, ਵੱਟੋ ਹੱਥ ਫੜ ਮੁੰਦਰੀ ਲੁਹਾ ਕੇ ਲੈ ਗਿਆ। ਕੱਲ ਭਾਬੀ ਕੋਲ ਮੁੱਠੀਆਂ ਮੀਚਦੀ ਰਹੀ, ਕੱਲ ਭਾਬੀ ਕੋਲ ਮੁੱਠੀਆਂ ਮੈਂ ਮੀਚਦੀ ਰਹੀ, ਕੰਦਾ ਕੋਲਿਆਂ ਤੇ ਨਾ ਉਹਦਾ ਲਿਖਦੀ ਰਹੀ, ਕੰਦਾ ਕੋਲਿਆਂ ਤੇ ਨਾ ਉਹਦਾ ਲਿਖਦੀ ਰਹੀ। ਸਾਡੀ ਪੁੱਜੀ ਕਹਾਣੀ ਮੈਂ ਹੋ ਗਈ ਪਾਣੀ ਪਾਣੀ, ਪੁੱਜੀ ਕਹਾਣੀ ਮੈਂ ਹੋ ਗਈ ਪਾਣੀ ਪਾਣੀ, ਕੰਨ ਵਿੱਚ ਕੀ ਕਹਿ ਗਿਆ, ਹੱਥ ਫੜ ਮੁੰਦਰੀ ਲੁਹਾ ਕੇ ਲੈ ਗਿਆ, ਮੈਨੂੰ ਹੱਥ ਫੜ ਮੁੰਦਰੀ ਲੁਹਾ ਕੇ ਲੈ ਗਿਆ। ਕੱਲ ਭਾਬੀ ਕੋਲ ਮੁੱਠੀਆਂ ਮੈਂ ਮੀਚਦੀ ਰਹੀ, ਉਹਦੇ ਬੁੱਟੀਆਂ ਨੂੰ ਵਾਰੀ ਉੱਤੇ ਕੱਟਦੀ ਰਹੀ, ਉਹਦੇ ਬੁੱਟੀਆਂ ਨੂੰ ਵਾਰੀ ਉੱਤੇ ਕੱਟਦੀ ਰਹੀ, ਸਾਰੇ ਪਿਆਰ ਦੇ ਦਿਲਾਂ ਦੇ ਵਿੱਚ ਵੱਜਦੀ ਰਹੀ, ਸਾਰੇ ਪਿਆਰ ਦੇ ਦਿਲਾਂ ਦੇ ਵਿੱਚ ਵੱਜਦੀ ਰਹੀ। ਲੱਗ ਮੇਰਾ ਜੀ ਮੈਂ ਕਰ ਲਵਾਂ ਕੀ, ਲੱਗ ਮੇਰਾ ਜੀ ਮੈਂ ਕਰ ਲਵਾਂ ਕੀ, ਉਹਦੇ ਨਾਲ ਖਹਿ ਗਿਆ, ਮੈਨੂੰ ਹੱਥ ਫੜ ਮੁੰਦਰੀ ਲੁਹਾ ਕੇ ਲੈ ਗਿਆ, ਮੈਨੂੰ ਹੱਥ ਫੜ ਮੁੰਦਰੀ ਲੁਹਾ ਕੇ ਲੈ ਗਿਆ। ਕੱਲ ਭਾਬੀ ਕੋਲ ਮੁੱਠੀਆਂ ਮੈਂ ਮੀਚਦੀ ਰਹੀ, ਕੱਲ ਭਾਬੀ ਕੋਲ ਮੁੱਠੀਆਂ ਮੈਂ ਮੀਚਦੀ ਰਹੀ, ਕੰਦਾ ਕੋਲਿਆਂ ਤੇ ਨਾ ਉਹਦਾ ਲਿਖਦੀ ਰਹੀ, ਕੰਦਾ ਕੋਲਿਆਂ ਤੇ ਨਾ ਉਹਦਾ ਲਿਖਦੀ ਰਹੀ। ਭਾਬੀ ਪੁੱਜੀ ਕਹਾਣੀ ਮੈਂ ਹੋ ਗਈ ਪਾਣੀ ਪਾਣੀ, ਪੁੱਜੀ ਕਹਾਣੀ ਮੈਂ ਹੋ ਗਈ ਪਾਣੀ ਪਾਣੀ, ਕੰਨ ਵਿੱਚ ਕੀ ਕਹਿ ਗਿਆ, ਮੈਨੂੰ ਹੱਥ ਫੜ ਮੁੰਦਰੀ ਲੁਹਾ ਕੇ ਲੈ ਗਿਆ, ਮੈਨੂੰ ਹੱਥ ਫੜ ਮੁੰਦਰੀ ਲੁਹਾ ਕੇ ਲੈ ਗਿਆ, ਮੈਨੂੰ ਹੱਥ ਫੜ ਮੁੰਦਰੀ ਲੁਹਾ ਕੇ ਲੈ ਗਿਆ।
ਸਾਡੇ ਘਰਾਣੇ ਤੇ ਘਰਾਣਾ ਨਾਲ ਦੇ ਨੂੰ ਤੰਗ ਤਿੰਨ ਆਈਟਮ ਹੈ ਸਿਰਫ। ਇੱਕ ਲਾਲਾ ਗੁੜ ਦੀ ਮੰਡੀ 'ਚ ਗੁੜ ਵੇਚ ਕੇ, ਰੋਟੀ ਖਾ ਕੇ, ਪੱਖਾ ਛੱਡ ਕੇ ਸੁੱਤਾ ਪਿਆ, ਉਹਦਾ ਘਰਾਣਾ ਦੇਖੋ। ਗੁੜ 8.5 ਰੁਪਏ ਕਿਲੋ। ਬੀਬੀ ਜਾਨੀ ਕੋਈ ਛੇ ਦੇ ਜਾ। ਸਾਡੇ ਸੀਐਮਸੀ ਲੁਧਿਆਣੇ ਇੱਕ ਬੰਦਾ ਬਿਮਾਰ ਪਿਆ, ਉਹਦਾ ਘਰਾਣਾ ਦੇਖੋ। ਆਏ ਬੇਬੇ, 17 ਸਾਲ ਦੇ ਨੌਜਵਾਨ ਮੁੰਡੇ ਛੇੜੇ ਜਿਹਨਾਂ ਨੂੰ ਕਹਿੰਦੇ, ਉਹਨਾਂ ਦਾ ਘਰਾਣਾ ਦੇਖੋ। ਹਾਏ, ਬਾਜੋ ਬਟੋ, ਬਾਜੋ ਬਾਜੋ ਬਈ, ਬਾਜੋ ਬਾਜੋ। ਆ ਕੀ ਦੇ ਪਛਾਣ ਕੇ ਬਿਠਾ ਲਓ ਉਹਨਾਂ ਨੂੰ ਯਾਰ। ਲਓ ਤੁਹਾਡੀ ਸੇਵਾ ਦੁਬਾਰਾ, ਲਓ ਤੁਹਾਡੀ ਸੇਵਾ, ਤੁਹਾਡੇ ਦਿਲਾਂ ਦੀ ਧੜਕਣ chamkila ਨੌ ਕੰਪਲੀਟ ਅਮਰ ਸਿੰਘ।
ਛੱਡ ਦੇ ਜਾਲਾ। ਓਏ ਭਤੀਜਿਆ ਜੂੜੇ ਵਾਲਿਆ, ਥੱਲੇ ਬੈਠ। ਹੁਣ ਨਾ ਉੱਠੀ। ਇਹ ਵੀ ਅੱਜ ਘਰੇ ਜਾ ਕੇ ਬੀਬੀ ਨੂੰ ਕਹੂਗਾ, ਬੀਬੀ ਚਮਕੀਲਾ ਚਾਚਾ ਆਏਗਾ ਨਾ, ਦੱਸਦੀ ਕੋਈ ਨਾ ਗੱਲ ਕਰੀ।